ਕਾਮਰੇਡ ਹੀ ਆ। ਆਪ ਹੈਗਾ ਕਰਾਂ?
ਹੈਗਾ।
ਹੈਗਾ।
ਆਇਆ ਮੈਂ ਤੈਨੂੰ ਦੱਸਿਆ ਤਾਂ
ਉਹ ਆਇਆ ਆਇਆ ਆਇਆ।
ਲੱਖਾ ਸਿਧਾਣਾ ਵੀ ਆਉਂਦਾ।
ਉਹ ਆਉਂਦਾ ਲੱਖਾ ਸਿਧਾਣਾ ਮਗਰ। ਕਿਹੜੇ ਕਿਹੜੇ ਆਏ ਆ ਗਾ? ਇੱਕ ਤਾਂ ਉਗਰਾਹਾਂ ਹੰਕਾਰ ਬੜਾ ਨਾ ਇਹਦੇ ਚ, ਹੰਕਾਰ ਆਕੜ ਨਾਲ ਤੁਰਦੇ ਹਲੇ ਵੀ।
ਪੂਰੇ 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 ਆਕੜ ਨਹੀਂ ਜਾਂਦੇ ਇਹਨਾਂ ਜਾ ਦੇਖ, ਨਾਲ ਚਮਚੇ ਦੇਖ ਲਾ।
ਇਹ ਝੰਡੇ ਨਾਲ ਲੈ ਕੇ ਪੂਰਾ ਸਾਡਾ ਪਤਾ ਲੱਗੇ ਝੰਡਾ ਜਾਂਦਾ।
ਪੂਰੇ ਪੂਰਾ ਪੂਰਾ, ਹਾਂ ਹਾਂ, ਵੀ ਸਾਡੇ ਆਏ ਆ।
ਬੱਗੀ ਬੱਗੀ ਆ ਗਿਆ ਸਾਡੇ ਨਾਲ, ਇਹ ਚਰਸੂ ਮੋੜੀ ਪਿੰਡ ਇਹਦਾ। ਤੇ ਇਹ ਸਾਰਾ ਕਾਮਰੇਡ ਲਾਣਾ ਲੱਖਾ ਸਿੰਘ ਸਿਧਾਣਾ।
ਉਹ ਲੰਘ ਗਿਆ ਕਰ, ਹਾਂ ਲੰਘ।
ਅਗਰਾਂ ਦਾ ਉਹ ਰੱਬ ਕਾ ਕਹਾਂ ਆ ਇੱਥੇ ਲੱਖਾ।
ਅੱਛਾ, ਇੱਧਰ ਟੱਪਿਆ ਮੈਂ ਯਾਰ। ਇੱਧਰ ਨਹੀਂ ਜਾਣਦਾ, ਇੱਧਰ ਨੂੰ ਅੰਦਰ ਵੜਨ ਨਹੀਂ ਦਿੰਦੇ, ਗਲਤ ਰਾਹ ਆ ਗਿਆ।
ਹਾਂ ਦੇ ਮੁੰਡੇ।
ਬਾਈ ਜੀ, ਜਿਹੜੇ ਰਸਤੇ 'ਚ ਖੜੇ ਆ ਸਾਰੇ ਵੀਰ, ਐਂਬੂਲੈਂਸ ਆਉਂਦੀ ਆ, ਵੀਰ ਬਣ ਕੇ ਰਸਤਾ ਛੱਡ ਦਿਓ ਯਾਰ। ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਰਸਤੇ 'ਚ ਖੜੇ ਆ ਬਾਈ, ਸਾਈਡ ਤੇ ਹੋ ਜਾਓ ਯਾਰ, ਐਂਬੂਲੈਂਸ ਆਉਂਦੀ ਆ, ਜਿਹਨੂੰ ਲਾਂਘਾ ਦੇ ਦਿਓ। ਮਾਈਆਂ ਨੂੰ ਬੇਨਤੀ ਆ ਵੀ ਬਹਿ ਜਾਓ ਇੱਕ ਸਾਈਡ ਤੇ, ਵੀਰਾਂ ਨੂੰ ਤੁਸੀਂ ਵੀ ਬਹਿ ਜਾਓ ਬਾਈ, ਇਹ ਰਸਤਾ ਦੇ ਦਿਓ ਯਾਰ, ਐਂਬੂਲੈਂਸ ਆਉਂਦੀ ਆ।
ਇਹ ਘਰੇ ਆ ਕੇ ਬਹਿ ਗਿਆ ਸੀ ਪਹਿਲਾਂ।
ਹੂੰ।
ਵਾਹਵਾ ਟਾਈਮ ਦਾ ਬੈਠਾ ਆਇਆ ਇਹ।
ਕੱਲ ਨਾ ਇੱਕ।